ਹੋ ਗਿਆ। ਸਟਾਰਟ ਕਰ ਲਾ, ਕਿਹੜੇ ਸੌਖਾ ਬਾਈ। ਹੋ ਗਿਆ, ਹੋ ਗਿਆ। ਮਾਡਲ ਕਿੰਨਾ?
ਮਾਡਲ ਹੈਗਾ ਇਹ 70।
70।
ਉਹ ਲਿਖਿਆ ਵਾ
1970।
ਕਿੱਥੇ ਲਿਖਿਆ ਵਾ?
ਉਹ ਪਲੇਟ।
ਹਾਂ, ਮਾਡਲ ਹੈਗਾ ਬਾਈ 1970 ਆ, ਸਾਰੀ ਇਹਦੀ ਡਿਟੇਲ ਲਿਖੀ ਵੀ ਹੈ।
55 ਸਾਲ ਹੋ ਗਏ।
55 ਸਾਲ ਹੋ ਗਏ ਹੈ ਬਾਈ।
ਸਰਵਰ ਹੋਈ ਵੀ ਆ।
ਬਾਈ ਇਹੋ ਜਿਹਾ ਟਰੈਕਟਰ ਆ, ਮੈਂ ਤਾਂ ਗੇਰੇ ਨਹੀਂ ਸਮਝ ਲੱਗਦੇ ਪੂਰੇ। ਕਿੰਨੇ ਗੇਅਰ ਆ?
ਇਹ ਦੇਖੇ ਵਾਸ ਵਿੱਚ ਜਦੋਂ ਚੱਲੇ।
ਹਾਂ, 8 ਗੇਅਰ ਆ।
ਟਰਬੋ ਲਵਾਉਣੀ ਹੈ ਨਾ।
ਹੁਣ ਕਿਆ ਪਤਾ ਲੱਗਦਾ ਕਿਹੜਾ ਪਾਉਣਾ ਬਾਈ। ਕਰਤਾ ਕੰਮ ਉਹੀ ਆਉਂਦੇ ਨੇ।
ਗੇਅਰ ਕੱਢਣ ਇਹਨੂੰ ਕਹੇ ਯਾਰ।
ਲਓ ਜੀ ਬਾਈ, ਝੌਂਕਾ ਸਟਾਰਟ ਹੋ ਗਿਆ, ਚੱਲੇ ਇਹਨੂੰ ਲੈ ਕੇ ਨਹਾਉਣ ਵਾਸਤੇ। ਲਓ ਜੀ ਬਾਈ, ਸਿੰਧੂ ਬਾਈ, ਧੀਰਾ ਬਾਈ ਪੁਰਾਣਾ ਖੁੰਡ ਸਟਾਰਟ ਕਰਨ ਲੱਗੇ ਆ। ਕਿਹੜਾ ਏ? ਈ ਸਕਾਟ 27। ਬਾਈ ਇਹ ਜਗਾੜ ਕਿਹੜਾ ਲਾ ਲਿਆ, ਹਵਾ ਭਰ ਹੋ ਜੂਗੀ ਹੈਂ?
ਭਾਰ ਹੋ ਜਾਣੀ।
ਤੈਨੂੰ ਵੇਚਣਾ ਤੋਂ ਆ ਕੇ ਫਿਰ ਇਹ?
ਹਾਂ, ਵੇਚ ਦੇਣਾ।
ਇਹ ਬਾਈ ਇਹਨਾਂ ਬਾ ਬਹੁਤ ਟਾਈਮ ਦਾ ਖੜਾ ਏ, ਇਹ ਕਰਨਾ ਇਹਨਾਂ ਨੇ ਸੇਲ। ਟਰੈਕਟਰ ਹੈਗਾ ਬਹੁਤ ਜ਼ਿਆਦਾ ਪੁਰਾਣਾ ਇਹ, ਈ ਸਕਾਟ ਧਵਾ ਕੇ ਲਿਆਉਣਾ ਏ।
ਧੋ ਕੇ ਲੈ ਕੇ ਆਉਣਾ ਇਹ।
ਬਾਕੀ ਟਾਇਰ ਟੂਰ ਬਾਈ ਇਹਦੇ ਜੋ ਹੈ ਆਹੀ ਕੋ ਦੇਣਾ ਸੀ, ਨਾਲ ਕੁਛ ਨਹੀਂ, ਇਹਨੂੰ ਹਾਰ ਸ਼ਿਕਾਰ ਕੁਛ ਨਹੀਂ ਕਰਨਾ ਹੈਗਾ।
ਹਾਂ, ਬਸ ਧੋ ਕੇ
ਇਹ ਜਿਹੜਾ ਬੰਦੇ ਨੇ ਲੈਣਾ ਉਹ ਤਿਆਰ ਕਰਾ ਲਵੇ ਇਹਨੂੰ।
ਤਲਾਈ ਤਲਾਈ ਕਰਾ ਕੇ ਲੈ ਕੇ ਆਉਣਾ ਇਹਦੀ ਨਾਈ ਤੋਂ ਹੀ।
ਮਾਡਲ ਕਿੰਨਾ?
ਮਾਡਲ ਹੈਗਾ ਇਹ 70।
70।
ਉਹ ਲਿਖਿਆ ਵਾ
1970।
ਕਿੱਥੇ ਲਿਖਿਆ ਵਾ?
ਉਹ ਪਲੇਟ।
ਹਾਂ, ਮਾਡਲ ਹੈਗਾ ਬਾਈ 1970 ਆ, ਸਾਰੀ ਇਹਦੀ ਡਿਟੇਲ ਲਿਖੀ ਵੀ ਹੈ।
55 ਸਾਲ ਹੋ ਗਏ।
55 ਸਾਲ ਹੋ ਗਏ ਹੈ ਬਾਈ।
ਸਰਵਰ ਹੋਈ ਵੀ ਆ।
ਸਰਵਿਸ ਹੋਈ ਵੀ ਹੈ?
ਦੇਖ ਲੱਗੇ ਗੇਜ ਕੱਢ ਕੇ, ਗੇਜ ਕੱਢ ਕੇ ਦੇਖ।
ਹਾਂ, ਗੇਜ ਕੱਢੀ ਸਿੰਧੂ ਕਿੱਥੇ ਯਾਰ, ਮੈਨੂੰ ਤਾਂ ਪਤਾ ਨਹੀਂ ਇਹਦਾ।
ਉਹ ਦੇਖ, ਤੇਲ ਦਿਖਾ ਦੀ ਨਾਲੇ।
ਲੈ ਭਾਈ, ਤੇਲ ਤਾਂ ਜਮਾਂ ਹੀ ਨਵਾਂ ਪਾਇਆ ਵੇ ਯਾਰ ਮਗਲੈਲ। ਲੈ ਕਰ ਕਰਾਈ ਹੈ।
ਸਰਵਿਸ ਕਰਾ ਕੇ ਚਲਾਇਆ ਹੀ ਨਹੀਂ।
ਕਣਕਾਂ ਦੇ ਪਹਿਲਾਂ ਦੀ, ਕਣਕਾਂ ਦੇ ਪਹਿਲਾਂ ਦੀ ਖੜੱਬਾ ਜੋੜਿਆ ਤੇ
ਅੱਛਾ ਬਾਈ, ਕਿੰਨੇ ਐਚਪੀ ਚ ਆਉਂਦਾ ਇਹ?
27।
ਇੰਨਾ ਘੱਟ ਤਾਂ ਨਹੀਂ ਯਾਰ।
ਉਹ ਦੇਖ ਤਾਂ ਸਾਹਮਣੇ ਲਿਖਿਆ ਵਾ ਉੱਪਰ ਉੱਪਰ ਉੱਪਰ।
ਲੈ ਕੇ ਨਾ 27 ਦਾ ਹੀ ਆ।
ਆ 27 ਵਾਟ। ਗੇਅਰ ਕਿੰਨੇ ਆ?
ਇਹ 8।
ਤੇ ਗੇਰੇ ਬਹੁਤ ਆ, ਬੱਲੇ ਬੱਲੇ। 8 ਗੇਅਰ ਆ ਬਾਈ, 4 ਉੱਪਰ 4 ਹੇਠਾਂ।
ਉਹ ਸੀਟ ਲੈ ਲੱਭ ਕੇ ਦੀ।
ਆ ਦੇਖ, ਪਹਿਲਾ, ਦੂਆ, ਤੀਆ, ਚੌਥਾ, ਪੰਜਵਾਂ, ਛੇਵਾਂ, ਦੋ ਰਿਵਰਸ।
ਹਾਂ, ਬੱਲੇ ਬੱਲੇ ਬੱਲੇ।
8 ਗੇਅਰ।
8 ਗੇਅਰ ਆ, 6 ਗੇਅਰ, ਦੋ ਰਿਵਰਸ ਹੈ।
ਛੇ, ਹਾਂ, ਦੋ ਰਿਵਰਸ।
ਆ ਸੀਟ ਕਿਹੇ ਜੀ ਇਹਦੀ?
ਇਦਾਂ ਦੀ
ਇੱਕ ਮਾੜੀ ਆ।
ਆਹਾ।
ਇਹਦਾ ਲੇਬਰ ਲਿਫਟ ਵਾਲੇ ਦਵੱਲੇ ਨੂੰ ਚੱਲਦੇ ਆ।
ਹਾਂ, ਹੇਠਾਂ ਨੂੰ ਵੀ ਚੱਲਦਾ ਏ।
ਹਾਂ,
ਚੀਜ਼ਾਂ ਖਤਰਨਾਕ ਰੱਖੀਆਂ ਪਏ ਬਾਈ ਇਹਨਾਂ ਨੇ ਵੀ। ਆ ਦੇਖ ਲੋ ਕਿਆ।
ਇਹਦੇ ਨਾਲ ਚੱਲਦਾ ਇਹ ਆ। ਗੇਅਰ ਪਾਉਣਾ ਪੈਂਦਾ ਇਹ, ਪਤਾ ਨਹੀਂ ਆਹ ਪਾਉਣਾ ਪੈਂਦਾ ਲਿਫਟ ਨੂੰ।
ਹਾਂ,
ਇੱਕ ਲਿਫਟ ਦਾ, ਇੱਕ ਉਹਦਾ ਹੈ।
ਉੱਪਰ ਬਹਿ ਕੇ ਦੇਖਾਂ ਕਿਹੋ ਜਿਹਾ ਖਤ ਆ।
ਸੀਟ ਲਿਆ ਦੇ ਯਾਰ।
ਰੇਸ ਵਾਲਾ ਕਿਹੋ ਜਿਹਾ।
ਉਹ ਸੀਟ ਹੋਣੀ ਉੱਥੇ ਕਿੱਥੇ ਪਈ ਆ?
ਸੀਟ ਕਿਹਦੀ ਐ ਇਹਦੀ ਹੈਗੀ ਆ?
ਅਸੀਂ
ਉਹ ਆਈ
ਹਾਂ, ਉਹ ਕਹੇ ਜਿਹਾ ਲੱਗਦਾ ਏ, ਦੇਖਦਾ ਸੀ ਮੂਹਰੇ ਤੋਂ ਉੱਚਾ ਜਿਹਾ ਆਇਆ ਚੱਕਮਾ ਜਿਹਾ।
ਇੱਧਰ ਦੇਖੀ ਸੀਟ ਦਾ ਮੈਂ ਤੁਹਾਨੂੰ।
ਉਹ ਨਾ ਸੀਟ ਲਈ ਚਾਹੀਦੀ ਬਾਈ।
ਹੋਰ ਤਾਂ ਸਹੀ।
ਉਹ ਖੜ ਜਾ ਫੇਰ ਅਗਲੀ। ਉਹ ਬ੍ਰੇਕਾਂ ਇਹਨੇ ਜੋੜਾ ਹੀ ਹੈ ਕਿ ਖੁੱਲਦੀਆਂ?
ਉਹਦੀਆਂ।
ਇਹਨਾਂ ਦੀ ਬ੍ਰੇਕਾਂ ਦੀ ਸੀਟ ਕਿੱਥੇ ਹੋ?
ਆ ਦੇਖੋ ਬਾਈ ਰੇਸ ਕਿਹੋ ਜੀ ਹੈ। ਆਹ ਰੇਸ ਉੱਪਰ ਸਟੀਅਰਿੰਗ 'ਚ ਹੈ। ਮੀਟਰ ਬਾਈ ਕਿਹੋ ਜਿਹੇ ਆਉਂਦੇ ਨੇ ਪਹਿਲੇ ਟਾਈਮਾਂ 'ਚ। ਇੱਕ ਵਾਰ ਤਿਆਰ ਤਾਂ ਹੋਣਾ ਇਹ ਜਿਹਨੇ ਲੈਣਾ ਹੈ ਬਾਈ।
ਹਾਂ,
ਪੁਰਾਣਾ ਖੁੰਡਾ ਕਹਿੰਦੇ, ਤੇਲ ਇੰਨਾ ਪੀਂਦਾ ਇਹ, ਤੇਲ ਇੰਨਾ ਪੀਂਦਾ ਕਹਿੰਦੇ ਇਹ ਇੱਕ ਢੋਲ ਕੇ 2 ਸਾਲ ਕੱਢ ਦਿੰਦਾ ਇਹ।
ਸਾਰਾ ਓਰੀਜਨਲ ਆ, ਦੇਖ ਲੈ ਜਰ ਜੁਰ ਕਿਤੇ ਵੀ ਨਹੀਂ ਪਈ। ਨਾ 5 ਲੀਟਰ ਪਾਇਆ ਵਾ, 2 ਸਾਲ ਹੋ ਗਏ।
ਖਾਂਦਾ ਹੀ ਨਹੀਂ ਹੈਗਾ।
ਜਾਂ ਚਲਾਉਣਾ ਹੀ ਨਹੀਂ, ਖਾਣਾ ਕਿੱਥੇ ਨੂੰ ਆ।
ਸਿੰਧੂ ਇਹ ਵੇਚਣਾ ਫਿਰ
ਵੇਚ ਦੇਣਾ।
ਬਾਈ, ਇਹ ਵੇਚਣਾ ਮੁੰਡੇ ਨੇ ਟਰੈਕਟਰ ਅੱਜ ਧਵਾ ਕੇ ਲਿਆਉਣਾ ਏ। ਨੰਬਰ ਬੋਲੋ।
ਮੇਰਾ 9877 5950 59।
9877 5950 59। ਜੇ ਕੋਈ ਵੀਰ ਲੈਣ ਦਾ ਬਾਈ ਚਾਹਵਾਨ ਹੋਇਆ ਤਾਂ ਮੁੰਡੇ ਨੂੰ ਫੋਨ ਕਰ ਲਿਓ। ਇਹ ਲੈਣਾ ਬਾਈ ਕਿਸੇ ਬੰਦੇ ਨੇ ਜਿੱਕਣਾ ਤਿਆਰ ਤੂਰ ਕਰਾਉਣਾ ਉਹਦੇ ਵਾਸਤੇ ਹੈ। ਹਾਂ, ਪਿੱਛੇ ਵੀ ਦਿਖਾਉਣਾ।
ਦੇਖਦਾ ਈ ਵੀ ਡੀਜ਼ਲ ਡੂਜ਼ਲ ਮਾਰਦੀ ਆ।
ਦੇਖ ਲਓ ਬਾਈ ਕਿਆ ਸਿਸਟਮ ਹੈ ਇਹਦਾ, ਢਿੱਡ ਢੁੱਡ ਜਿਹਾ ਕਿਵੇਂ ਟਰੈਕਟਰ ਦਾ। ਇਹ ਵੀ ਸਿੰਧੂ ਉਹੀ ਲਾਉਂਗਾ ਜਿਹਨੂੰ ਪਸੰਦ ਆ ਪੁਰਾਣੀ ਪਾਰਟੀ ਨੂੰ ਕੋਈ।
ਉਹਨੇ ਲੈਣਾ ਹੋਰ।
ਹਾਂ, ਸ਼ੌਂਕੀ ਬੰਦੇ ਨੇ।
ਚਾਹੇ ਸਰਾਣਾ ਬਣਾਓ,
ਆਹ ਅੱਛਾ, ਇਹ ਸੀਟ ਹੈ ਇਹਦੀ ਹੈ।
ਚਾਹੇ ਸਰਾਣਾ ਬਣਾਓ ਚਾਹੇ ਸੀਟ ਬਣਾਓ।
ਚਾਹ ਸਰਾਣਾ ਬਣਾਓ।
ਇਹ ਨਾਲ ਦੀ ਸੀਟ, ਇਹ ਨਾਲ ਦੀ ਸੀਟ ਆ ਬਾਈ।
2 ਸਿਲੰਡਰ ਇਹ ਬਸ।
ਦੋ ਹੀ ਆਉਂਦਾ ਇਹ।
ਇਹ ਕਿਆ ਤੇਲ ਪੀਣਾ ਇਹਨੇ ਯਾਰ?
ਇਹ ਦੋ ਤੇ ਮੈਨੂੰ ਲੱਗਦਾ 47 ਤਿੰਨ ਹੋਣਾ ਹੈ ਜਿਹੜਾ ਇੱਥੇ ਪਾਉਂਦਾ ਆਇਆ ਵਾ।
ਨਹੀਂ, ਇਹਨੂੰ ਟਰਬੋ ਲਾ ਦੂਗਾ ਜੱਗਾ ਬਾਅਦ।
35 ਰਾਜਨ ਤਾਂ ਲੱਗਦਾ ਨਹੀਂ ਉਹਨੇ, ਉਹ ਤਾਂ ਜੋ ਮਰਜ਼ੀ ਕਰਾ ਲਾ।
ਹਾਂ, ਇਹਦਾ ਜੋ ਵਾਲੇ ਖੜਕਾ ਮੈਂ ਕਹਿੰਦਾ ਇਹੀ 11 ਹਲ ਖਿੱਚੂਗਾ ਜਿਹਨੂੰ ਟਰਬੋ ਲੱਗ ਗਈ। ਹੈਂ,
ਇਹ ਤਾਂ ਹੋਣੀ ਨਹੀਂ ਜਾਣਾ।
ਸਟਾਰਟ ਹੋ ਜਾਊਗਾ ਹੁਣ,
ਹੋਰ ਹੋ ਗਿਆ ਆ ਪਤਾ ਨਹੀਂ ਕਿਆ ਕਰਨਾ।
ਉਹ ਬੈਠ ਜਾ ਉੱਪਰ ਥੱਲੇ ਬੱਜੂ ਕੋਈ।
ਧੱਕਾ ਲਾਉਣਾ ਪੈਣਾ ਏ।
ਟਰੈਕਟਰ ਨਾ ਹੋਣਾ, ਇਹਨੇ ਥੋੜੇ ਹੋਣਾ।
ਹਾਂ,
ਟਰੈਕਟਰ ਨਹੀਂ ਕਰਨਾ।
ਹੋ ਸਕਦਾ ਏ। ਹੈਗੀ ਆਸ ਬਾਈ ਲਾਵਾਂ ਧੱਕਾ। ਦੇਖ ਦੇਖ ਕਿੰਨੇ ਸਾਲ ਹੋ ਗਏ ਇਹਨੂੰ ਖੜੇ ਨੂੰ।
ਕਰ ਮਾੜਾ ਜਿਹਾ। ਇਹਨੂੰ ਦੋ
ਟੋਚਨ ਵੀ ਬਾਈ ਇਹੋ ਜਿਹੇ ਤਰੀਕੇ ਕੇ ਪਾਏ, ਕਹਿੰਦੇ ਗੇਅਰ ਜ਼ਿਆਦਾ ਉੱਪਰ ਚੜ ਸਕਦਾ ਹੈ। ਆ ਦੇਖੋ, ਚੱਲ ਬਾਈ ਸੰਗਲ ਟਾਈਟ ਕਰਨ ਲੱਗੇ ਆ। ਹੋ ਗਿਆ, ਸਟਾਰਟ ਕਰ ਲਾ, ਕਿਹੜੇ ਸੌਖਾ ਬਾਈ। ਹੋ ਗਿਆ, ਹੋ ਗਿਆ ਬਾਈ। ਇਹ ਬਹੁਤ ਟਾਈਮ ਬਾਅਦ ਸਟਾਰਟ ਕਰਿਆ,
ਹੋ ਗਿਆ 2 ਸਾਲ ਬਾਅਦ
2 ਸਾਲ ਬਾਅਦ ਸਟਾਰਟ ਕਰਿਆ ਪੂਰੇ।
ਬੜੀ ਛੇਤੀ ਹੋ ਗਿਆ।
ਹੋ ਗਿਆ ਛੇਤੀ ਉਹ ਨਾ।
ਕਿਤੇ ਬਣਾ ਕੇ ਹੋ ਗਿਆ।
2 ਸਾਲ ਬਾਅਦ ਸਟਾਰਟ ਹੋ ਗਿਆ ਕਹਿੰਦੇ। ਤੇਲ ਪਾਣੀ ਦੇ ਲਿਓ,
ਇਹਦਾ ਨਾਲ ਨੂੰ ਆਉਣ ਦਾ ਨਹੀਂ
ਤੇਲ ਪਾਣੀ ਦੇ ਲਿਓ ਨਾ, ਹੈਗਾ ਪੂਰਾ। ਉਹ ਗੇਅਰ ਪਤਾ ਕਿਹੜਾ ਹੈ?
ਪੰਜਵਾਂ ਪਾਇਆ ਵਾ।
ਲੈ ਤੈਨੂੰ ਕਰੀਲ ਬਣਾ ਦੀ ਮੇਰੀ ਯਾਰ ਬਾਈ, ਕਰੀਲ ਬਣਾਉਣੀ ਯਾਰ ਮੈਂ ਜਹਾਜ਼ ਪਰ। ਪਿੱਛੇ ਕਰ ਲੈ।
ਬੜਾ ਗਰਮ ਹੋਣਾ।
ਅੱਛਾ ਬਾਈ, ਇਹੋ ਜਿਹਾ ਟਰੈਕਟਰ ਆ, ਮੈਂ ਤਾਂ ਗੇਰੇ ਨਹੀਂ ਸਮਝ ਲੱਗਦੇ ਪੂਰੇ। ਕਿੰਨੇ ਗੇਅਰ ਆ?
ਇਹ ਦੇਖੇ ਵਾਸ ਮੈਂ ਛੱਡਣ ਚੱਲੇ ਟਰਬੋ ਲਾਉਣੀ ਹੈ ਨਾ।
ਹਾਂ, 8 ਗੇਅਰ ਆ। ਹੁਣ ਕਿਆ ਪਤਾ ਲੱਗਦਾ ਕਿਹੜਾ ਪਾਉਣਾ ਬਾਈ। ਕਰਤਾ ਕੰਮ ਉਹੀ ਆਉਂਦੇ ਨੇ।
ਉਹਨੇ ਗੇਅਰ ਕੱਢਣ। ਇਹਨੂੰ ਕਹੀ ਗਿਆ ਤੁਹਾਨੂੰ ਸਾਰੇ ਗੇਅਰ ਦੱਸ ਦੇ। ਚੱਲ ਤਾਂ ਠੀਕ ਆ, ਇਕੱਠੇ ਗੇਅਰ ਦੱਸਦੇ ਆ।
ਪੂਰੇ ਕਿੰਨੇ ਗੇਅਰ ਆ?
ਨਹੀਂ ਨਾ ਅੰਤੇ ਆ। ਇਹ ਤਾਂ 4x4 ਆ। ਉਹ ਇਹਨੂੰ ਆਹ ਟਾਇਰ ਨੀਚੇ ਪਾ ਲਓ, ਪਿੱਛੇ ਪਾ ਲਓ। ਇਹ ਤਾਂ ਇਹ ਕੀ ਬਣਦਾ।
ਲਓ ਜੀ ਬਾਈ, ਝੌਂਕਾ ਸਟਾਰਟ ਹੋ ਗਿਆ। ਚੱਲੇ ਇਹਨੂੰ ਲੈ ਕੇ ਨਹਾਉਣ ਵਾਸਤੇ। ਤਿਆਰੀ ਆ?
ਆ ਰਹੀ ਆ
ਇਹਨੂੰ ਕਹ ਤਕੜਾ ਹੋ ਜਾ, ਪੂਰੇ ਸਿਆਲ ਦਾ ਨਹਾਤਾ ਨਹੀਂ ਹੈਗਾ।
ਹੋਰ
ਤਕੜਾ ਹੋਇਆ ਤਕੜਾ।
ਅੱਗੇ ਬਾਅਦ ਨੂੰ ਲੈ ਕੇ ਜਾਣਾ ਕਰਾ ਕੇ ਉਹਨੇ ਪੁੱਜੂ ਮਹੀਨੇ ਤੱਕ।
ਜੱਗੇ ਬਹੁਤ ਨੇ ਨਾਲ ਦੀ ਨਾਲੇ ਕੌੜੀਆਂ ਦੇ ਲੈਣਾ ਇਹ। ਲੈ ਪਤਾ ਨਹੀਂ ਕਿਹੜਾ ਗੇਅਰ ਪਾਇਆ ਪਿਆ ਬਾਈ, ਮੈਂ ਤਾਂ ਉੱਪਰ ਬੈਠਾ ਕੰਪੀ ਹੋਈ ਜਾਂਦਾ। ਕੋਈ ਚੱਜ ਦਾ ਗੇਅਰ ਪਾ ਲੈ ਕਿ ਸਮਝ ਨਹੀਂ ਲੱਗਦੇ।
ਉਹ ਬਾਤ ਵਾਲਾ ਬਾਤ ਤੇ ਰੁਕਦਾ ਤਾਂ ਹੈ ਨਹੀਂ ਇਹ,
ਇਹਦਾ ਕੰਮ ਹੋਣੇ ਵਾਲਾ ਬਾਈ, ਬ੍ਰੇਕਾਂ ਬਰੂਕਾਂ ਵਿਚਾਰੇ ਦੇ ਘੱਟੇ ਭਗਤ ਦੀ ਹੈ।
ਤਾਂ ਹੀ ਤਾਂ ਹੌਲੀ ਹੌਲੀ ਚੱਲੇ ਵੇ ਆ।
ਇਹ ਸਾਰਾ ਮੋਡੀਫਾਈ ਹੋਣਾ ਬਾਈ ਟਰੈਕਟਰ, ਸਮਝ ਲਓ ਜੜ ਤੇ ਹੀ ਹੈ ਨਾ।
ਸਾਰਾ ਹੋਣਾ।
ਲਓ ਜੀ ਬਾਈ, ਡੱਗ 'ਤੇ ਪਹੁੰਚ ਗਏ। ਟਰੈਕਟਰ ਸਟਾਰਟ ਹੀ ਖੜੂਗਾ ਹੁਣ ਇਹ, ਕਿਉਂਕਿ ਬੈਟਰੀ ਹੈ ਨਹੀਂ, ਧੱਕਾ ਸਟਾਰਟ ਹੈ। ਬਾਬੇ ਨੂੰ ਕਹਾ ਵੀ ਤੋਰੇ ਫਟਾਫਟ, ਤੋਰੇ ਬਾਬੇ ਫਟਾਫਟ ਹੁਣ। ਲੈ ਹੁੱਕ ਵੀ ਦੇਖੋ ਬਾਈ ਕਿੱਦਾਂ ਦੀ, ਜਗਾੜੂ ਕੰਮ ਹੈ ਇਹਦਾ ਸਾਰਾ। ਦੇਖੋ ਕਿੱਦਾਂ ਦੀ ਹੈ। ਉਹ ਜਿਹਨੂੰ ਹੁੱਕ ਕਹੇ ਜੀ ਇਹਦੀ
ਉਹ ਤਾਂ ਦੇਖ ਲਾ।
ਗੱਡੂ ਆ। ਪਾਣੀ ਵੀ ਪਾਤਾ ਮੁੰਡੇ ਨੇ ਬਾਈ। ਸੰਧੂ ਕਹਿੰਦਾ ਬਾਈ ਨੂੰ ਤੂੰ ਹਟ, ਮੈਂ ਹੀ ਧੋਂਦਾ ਚੰਗੀ ਤਰ੍ਹਾਂ। ਆਪੇ ਚਮੜਿਆ ਬਾਈ ਫਿਰ ਦੇਖੋ।
ਲਓ ਜੀ ਬਾਈ, ਧੋਤਾ ਇੱਕ ਵਾਰ, ਨਿਖਰ ਗਿਆ ਪੂਰਾ। ਕਿੰਨੇ ਸਾਲ ਬਾਅਦ ਮੈਲ ਉਤਰੀ ਇਹਦੀ? ਮੈਲ ਮੂਲ ਦਾ ਪਤਾ ਨਹੀਂ ਕਿੰਨੇ ਸਾਲ ਬਾਅਦ ਉਤਰੀ ਹੈ।
ਜਮੀ ਪਈ ਤੀ, ਮਿੱਟੀ ਤਾਂ ਉਤਰਦੀ ਨਹੀਂ ਹੈਗੀ।
ਜਮੀ ਪਈ ਤੀ। ਆ ਦੇਖੋ, ਜਿੰਨਾ ਕੁ ਧੋ ਹੋਣਾ ਤਾਂ ਬਾਈ ਚੰਗੀ ਤਰ੍ਹਾਂ ਮਿੱਟੀ ਮੁੱਟੀ ਤਾਰਤੀ ਇਹਦੀ।
ਇੱਕ ਵਾਰ ਹੋਰ ਧੋ ਹੋਣਾ।
ਫੇਰ ਧੋ ਹੋਣਾ।
ਹਾਂ, ਡੀਜ਼ਲ ਡੂਜ਼ਲ ਮਾਰ ਕੇ ਫੇਰ ਧੋ ਹੋਣਾ।
ਡੀਜ਼ਲ ਮਾਰ ਕੇ ਧੋਣਾ, ਫੇਰ ਤਸੱਲੀ ਹੋਣੀ ਇਹਦੀ। ਜਿੰਨਾ ਕੁ ਧੋਣਾ ਤਾਂ ਬਾਈ ਹੁਣ ਧੋ ਹੋ ਗਿਆ ਇਹ। ਚੱਲੇ ਘਰ ਨੂੰ ਫੇਰ। ਲਓ ਜੀ ਬਾਈ, ਗੱਡੀ ਤੋਂ ਆ ਲਿਆ, ਘਰ ਆ ਕੇ ਸੁੱਕ ਗਿਆ। ਹਾਂ, ਬਸ ਲਾ ਦੇ ਇਹਨੂੰ ਟਿਕਾਣੇ ਹੁਣ।
ਹੁਣ ਅੰਦਰ ਲਾ।
ਹਾਂ, ਅੰਦਰ ਲਾ ਦੇ। ਆ ਦੇਖੋ, ਪਾਣੀ ਹਾਲੇ ਵੀ ਨਿਕਲਦਾ ਬਾਈ, ਜਿਹੜਾ ਧੋ ਕੇ ਲਿਆਏ ਚੰਗੀ ਤਰ੍ਹਾਂ ਲਾਈਟਾਂ ਲੂਟਾਂ ਸੁਆ ਕੇ ਪਾਣੀ ਵੜਿਆ ਪਿਆ। ਆ ਪਾਤਾ ਮੁੰਡੇ ਨੇ, ਪਤਾ ਨਹੀਂ ਕਿਹੜਾ ਗੇਅਰ ਪਾਇਆ, ਬੈ ਕੇ ਲਾਤਾ। ਉਹ ਪੂਰੀ ਆ ਗਿਆ, ਉਹ ਚਮਕਿਆ ਪੂਰੀ ਕਹਿੰਦਾ ਖੜਾ ਕਰਦੇ ਉੱਪਰ ਨੂੰ। ਕਰ ਲਿਆ ਲੋਡ ਬਾਈ 3511। ਜਿੰਨਾ ਕੁ ਇਹਦਾ ਕਪੈਸਿਟੀ ਖਿੱਚਣ ਦੀ ਪ੍ਰਧਾਨ ਨੇ ਉਹਨਾਂ ਕੁ ਲੱਦ ਲਿਆ।
ਨਾ ਖਿੱਚ ਤਾਂ ਵੱਧ ਵੀ ਲਾ, ਟਾਇਰ ਨਹੀਂ ਨਾ ਹੈਗੇ।
ਦੇਖੋ ਬਾਈ, ਇਹੀ ਪਸੰਦ ਆ ਬਾਈ ਬਾਈ ਨੂੰ ਤਾਂ ਹੈ ਪੂਰੀ।
ਮੈਂ ਸ਼ੁਰੂ ਤੋਂ ਚਲਾਇਆ ਹੀ ਇਹੀ ਹੈ ਨਾ।
ਪੂਰੀ ਨੂੰ ਐਂਟਰ ਪਸੰਦ ਹੈ।
ਹਾਂ, ਮੈਨੂੰ ਐਂਟਰ ਬਾਈ।
ਹੋਰ ਨਹੀਂ ਪਸੰਦ ਪੂਰੀ? ਐਂਟਰ ਪਰੇ ਮਨ ਹੈ।
ਹੋਰ ਕਿਆ।
ਪੂਰੀ ਕਲੈਟਰ ਪਈ ਵੀ ਹੈ ਕਿ ਸੀਸਾ ਖਰਾਬ ਹੈ?
ਹਿੱਸਾ ਜਿਹਾ ਖਰਾਬ ਹੋ ਗਿਆ।
ਹਨਾ, ਧੁੰਦਲਾ ਪੈ ਗਿਆ।
ਧੁੰਦਲਾ ਪੈ
ਪਾਣੀ ਪੂਣੀ ਪੈਂਦਾ ਹੋਣਾ ਵਿੱਚ।
ਹੂੰ ਹੂੰ।
HMT ਦੇ ਲੈ ਕਿੱਕਣਾ ਲਿਖਿਆ ਪਿਆ ਗੱਬੇ। ਆਹ ਲੋਗੋ ਕਿਹੋ ਜਿਹਾ ਲੱਗਿਆ ਪਿਆ। HMT ਦਾ ਹੋਣਾ ਇਹ।
ਹਾਂ, ਨਾਲ ਪਈ ਹੈ।
ਮਗਰਾੜ ਮਰੂੜ ਵੀ ਬਾਈ ਨਾਲ ਦੇ ਓਰੀਜਨਲ ਪੇਂਟ ਹੈ। ਬਾਕੀ ਆ ਮਾੜੀ ਜਿਹੀ ਉੱਪਰ ਟੇਪ ਦੁਬਾਰਾ ਹੋਈ ਵੀ ਹੈ। ਬਾਕੀ ਸਾਰਾ ਕੰਪਨੀ ਫਿਟਡ ਹੈ ਪੂਰੀ। ਟਾਇਰ ਗੰਜੇ ਹੋ ਗਏ ਬਸ।
ਟਾਇਰ ਇਹਦੇ ਫਰਕ।
ਚੱਲ ਚੱਲੀ ਜਾਂਦਾ ਨੌਕਲ ਕੰਮਾਂ ਨੂੰ।
ਦੇ ਲੈ, ਪਹਿਲਾਂ ਇਦਾਂ ਦੇ ਮੰਗਾੜ ਹੁੰਦੇ।
ਜਾਨ ਹੈ ਲੋ ਤਕੜਾ ਏ। ਹੁਣ ਨਹੀਂ ਲਾਉਂਦਾ ਨਾ ਕੋਈ ਮਗਰਾੜ ਪੂਰੀ।
ਹੁਣ ਨਹੀਂ।
ਹੁਣ ਗਿਆ ਨਾ ਰਿਵਾਜ ਪੂਰੀ। ਇਹ ਕੰਨ ਜਾ ਗਿਆ ਹਾਂ, ਕੀ ਕੰਨ ਹੀ ਆ?
ਹੈਂ? ਇਹ ਲਾਈਟਾਂ ਹੁੰਦੀਆਂ ਇਹਦੀਆਂ। ਇੰਡੀਕੇਟਰ।
ਪਤਾ ਕੰਪਨੀ ਫਿਟਡ ਏ ਸਾਰਾ।
ਕੰਪਨੀ।
ਪੰਪ ਦਾ ਨਹੀਂ ਮੋਡੀਫਿਕੇਸ਼ਨ ਕਰਾਇਆ?
ਨਹੀਂ ਨਹੀਂ ਨਹੀਂ।
ਹਾਂ।
ਠੀਕ ਆ, ਮੋਡੀਫਿਕੇਸ਼ਨ ਤੇ ਕੀ ਕਰਾਉਣਾ?
ਆ ਪੱਤੀਆਂ ਪਵਾ ਕੇ ਦੋ ਕਰਾ ਲੈਣੀ ਦੀਆਂ।
ਇਹ ਤਾਂ ਮੁੰਡੇ ਕੋਲ ਇਹ ਪੱਟ ਹੋ ਗਈ, ਲਵਾਈ ਤਾਂ ਹੈਗੀ ਸੀ।
ਹਾਂ। ਅੱਛਾ, ਇੱਕ ਪੱਟ ਹੋ ਗਈ।
ਪੱਤੀ ਪੱਟ ਹੋ ਗਈ। ਹਾਂ।
ਟੋਚਨ।
ਹਾਂ।
ਆਹੋ, ਜੱਗੇ ਨੇ ਪੱਟੀ।
ਜੱਗੇ ਨੇ ਕਾਹਨੂੰ ਪੱਟੀ ਆ?
ਮੈਂ ਪੱਟੀ।
ਨਹੀਂ, ਬਲਕਿ ਕਿਸੇ ਨੇ ਪੱਟੀ ਹੁਣ।
ਹਾਂ।
ਹਾਂ, ਉਦੋਂ ਮੈਂ ਲਿਆਇਆ ਤਾਂ ਪਿੰਡ।
ਹਾਂ।
ਟਰੈਕਟਰ ਚੜਿਆ ਨਹੀਂ ਜਦੋਂ ਮੈਂ ਗਿੱਲੇ 'ਚ ਬਾੜਤਾ ਅੰਦਰ।
ਅੱਛਾ।
ਆਹ ਲਵਾਈ ਦੀ ਟੁੱਟ ਗਈ ਇਹ।
ਹਾਂ, ਚੱਲ ਕੋਈ ਨਹੀਂ।
ਜੇ ਪਿੱਛੇ ਤੇ ਲੱਗੀ ਹੁੰਦੀ ਫਿਰ ਸ਼ਾਇਦ ਨਾਲ ਹੁੰਦੀ ਹੈ ਨਾ।
ਹਾਂ, ਹੁਣ ਮੈਂ ਲੌਂਗ ਉਹਨਾਂ ਤੇ ਫਿਰ।
ਬਰਾਬਰ।
ਹਾਂ ਹਾਂ।
ਲਓ ਜੀ ਬਾਈ, ਲੇਬਰ ਲੱਦ ਲਈ ਪ੍ਰਧਾਨ ਨੇ, ਕਿਉਂਕਿ ਇਹ ਲੇਬਰੇ ਤਾਰਦੀ ਹੈ, ਲੇਬਰੇ ਲੱਦਦੀ ਹੈ। ਪਹੁੰਚ ਹੁੰਦੀ ਨਾ ਪੂਰੀ ਉੱਥੇ ਸਿੱਧੀ।
ਲੈ ਸਲਫ ਚੱਕਦਾ ਏ। ਹਾਂ ਹੈਗਾ ਪੂਰੀ ਤੂੰ। ਹਾਂ
ਤੱਤਾ ਟਰੈਕਟਰ ਨਿਕਲਿਆ ਹੋਇਆ ਸਾਲੇ ਦਾ, ਧੂੰਆਂ ਨਹੀਂ ਮਾਰਦਾ। ਯਾਰ ਖੇਤ ਚ ਛੱਡ ਕੇ ਕੱਢ ਕੇ ਦੇਖ।
ਉਹੀ ਤਾਂ ਹੈ।
ਟਰਾਲਾ ਹੀ ਵਧੀਆ।
ਟਰਾਲਾ ਵਧੀਆ ਬਾਈ, ਪਿੱਛੇ ਕੱਪ ਪਵਾਏ ਪਏ ਆ।
ਟੈਟੂ ਨਾਲੇ ਵਾਲਾ ਮੈਂ ਕਹਿੰਦਾ ਹਨਾ।
ਹਾਂ ਹਾਂ, ਚੰਗਾ ਬਾਈ।